ਮੈਨੂੰ ਲੱਗਦਾ ਹੈ ਕਿ ਇੱਕ ਬਹਾਨਾ ਔਰ ਇੱਕ ਤਰੀਕਾ ਇਜਾਦ ਹੋ ਗਿਆ ਇਸ ਦੇਸ਼ ਦੇ ਵਿੱਚ ਕਿ ਸੜਕਾਂ ਜਾਮ ਕਰੋ ਤੇ ਚਲੋ ਦਿੱਲੀ, ਠੀਕ ਹੈ ਨਾ? ਨਵੇਂ ਕਾਨੂੰਨ ਬਣ ਰਹੇ ਹੈ। ਅੰਗਰੇਜ਼ ਦੇ ਬਣਾਏ ਹੋਏ ਕਾਇਦੇ ਕਾਨੂੰਨ ਜਿਹੜੇ ਸੀ, ਉਹ ਅੰਗਰੇਜ਼ ਨੂੰ ਸੂਟ ਕਰਦੇ ਸੀ। ਇਹ ਕਾਨੂੰਨ ਜਿਹੜਾ ਕਿ ਹਿੱਟ ਐਂਡ ਰਨ ਕਰੋ ਜਾਂ ਬੰਦਾ ਥੱਲੇ ਦੇ ਕੇ ਮਾਰੋ, ਥਾਣੇ ਚੱਲੇ, ਤੁਹਾਡੀ ਜ਼ਮਾਨਤ ਹੋ ਜਾਏਗੀ, ਇਹ ਪੁਰਾਣਾ ਕਾਨੂੰਨ ਹੈ, ਬਹੁਤ ਪੁਰਾਣਾ ਕਾਨੂੰਨ 1863 ਦਾ। ਔਰ ਇਹ ਆਈਪੀਸੀ ਦੇ ਵਿੱਚ ਜਦੋਂ ਸ਼ਾਮਿਲ ਕੀਤਾ ਗਿਆ, ਉਸ ਵੇਲੇ ਅੰਗਰੇਜ਼ ਨੂੰ ਇਹ ਚਿੰਤਾ ਸੀ ਕਿ ਉਸ ਟਾਈਮ ਤੇ ਗੱਡੀ ਸਿਰਫ ਅੰਗਰੇਜ਼ ਕੋਲ ਹੁੰਦੀ ਸੀ, ਤਾਂ ਕਿ ਕੋਈ ਵੀ ਅੰਗਰੇਜ਼ ਅਗਰ ਕਿਸੇ ਹਿੰਦੁਸਤਾਨੀ ਨੂੰ ਗੱਡੀ ਥੱਲੇ ਦੇ ਕੇ ਮਾਰ ਦੇ ਤੇ ਉਹਨੂੰ ਕੋਈ ਫਰਕ ਨਾ ਪਵੇ, ਉਹਨੂੰ ਕੋਈ ਲੀਗਲ ਪ੍ਰੋਬਲਮ ਨਾ ਆਏ। ਇਹ ਜਿਹੜੀ ਚੀਜ਼ ਸੀ, ਇਹ ਉਸ ਵੇਲੇ ਉਹਦਾ ਮਕਸਦ ਸੀ ਕਾਨੂੰਨ ਦਾ। ਹੁਣ ਇਹਨਾਂ ਕਾਨੂੰਨਾਂ 'ਚ ਬਦਲਾਅ ਕੀਤਾ ਜਾ ਰਿਹਾ ਹੈ। ਅੰਗਰੇਜ਼ ਦੇ ਟਾਈਮ ਦੇ ਬਹੁਤ ਸਾਰੇ ਕਾਨੂੰਨ ਜਿਹੜੇ ਨਲ ਐਂਡ ਵਾਇਡ ਹੋ ਚੁੱਕੇ ਸੀ, ਜਿਨ੍ਹਾਂ ਦਾ ਕੋਈ ਮਤਲਬ ਨਹੀਂ ਸੀ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸੀ, ਉਹਨਾਂ ਨੂੰ ਦੂਰ ਕੀਤੇ ਜਾਣ ਦੀਆਂ ਪ੍ਰਕਿਰਿਆਵਾਂ ਸ਼ੁਰੂ ਕੀਤੀਆਂ ਗਈਆਂ। ਹਾਲੇ ਕਾਨੂੰਨ ਲਾਗੂ ਨਹੀਂ ਹੋਇਆ। ਇਹ ਜਿਹੜੀ ਮੋਟਰ ਵਹੀਕਲ ਐਕਟ ਵਾਲੇ ਨੂੰ ਬਹਾਨਾ ਬਣਾ ਕੇ ਇਹ ਚੱਕੇ ਜਾਮ ਜਾਂ ਦਿੱਲੀ ਜਾਮ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਇਹ ਕਿਸਾਨ ਅੰਦੋਲਨ ਦੇ ਟਾਈਮ ਤੇ ਜਿਹੜੀ ਕੀਤੀ ਗਈ ਤਿਆਰੀ ਸੀ ਔਰ ਕੀਤਾ ਗਿਆ ਜਿਹੜਾ ਸਾਰਾ ਤਾਮਝਾਮ ਸੀ, ਉਹਨੂੰ ਇੱਕ ਫਾਰਮੂਲਾ ਮੰਨ ਲਿਆ ਗਿਆ ਹੈ ਕਿ ਅਗਰ ਉੱਦਾਂ ਕਰਾਂਗੇ ਤੇ ਸਰਕਾਰ ਜਿਹੜੀ ਹੈ ਝੁਕ ਜਾਏਗੀ। ਲੇਕਿਨ ਇਹ ਕਾਨੂੰਨ ਜਿਹੜਾ ਵਾ ਲਾਗੂ ਨਹੀਂ ਹੋਇਆ। ਇਹਦੇ ਬਾਰੇ ਸਭ ਜਗ੍ਹਾ ਤੇ ਇਹ ਮੈਸੇਜ ਹੈ ਕਿ ਤੁਸੀਂ ਆਪਣੇ ਆਪਣੇ ਸੁਜੈਸ਼ਨਸ ਦਿਓ ਕਿ ਕੀ ਹੋਣਾ ਚਾਹੀਦਾ ਹੈ। ਦੂਜੀ ਜਿਹੜੀ ਗੱਲ ਇੰਪੋਰਟੈਂਟ ਹੈ, ਇਸ ਮੁਲਕ ਦੇ ਵਿੱਚ ਕਰੀਬ 28 ਕਰੋੜ ਗੱਡੀਆਂ ਨੇ ਜੀ, ਜਿਹੜੀਆਂ ਵਹੀਕਲ ਐਕਟ ਦੇ ਤਹਿਤ ਰਜਿਸਟਰਡ ਨੇ, ਔਰ 27 ਤੋਂ 28 ਲੱਖ ਜਿਹੜੇ ਹੈ ਉਹ ਟਰੱਕ ਵਗੈਰਾ ਹੈਗੇ ਨੇ, ਬੱਸ ਟਰੱਕ। ਤੇ 1% ਜਿਹੜੀ ਅਫੈਕਟਡ ਪਾਰਟੀ ਹੈ ਇਸ ਕਾਨੂੰਨ ਦੇ ਲਾਗੂ ਹੋਣ ਨਾਲ, ਉਹ ਸੜਕਾਂ ਤੇ ਆਉਣ ਡਈ ਹੈ ਤੇ ਆਮ ਲੋਕ ਕਹਿੰਦੇ ਵੇ ਕਿ ਇਹ ਬਹੁਤ ਅੱਛਾ ਵਾ, ਇਹਦੇ ਨਾਲ ਘੱਟੋ ਘੱਟ ਗੱਡੀ ਚਲਾਉਣ ਵਾਲਾ ਜਿਹੜਾ ਵਾ ਉਹ ਹੋਸ਼ ਤੇ ਰਹੇਗਾ, ਉਹਨੂੰ ਇਹ ਤਾਂ ਪਤਾ ਨਾ ਕਿ ਠੀਕ ਹੈ, ਗਲਤੀ ਨਾਲ ਕੁਝ ਹੋ ਜਾਏ ਹੋ ਜਾਏ, ਪਰ ਮੈਂ ਲਾਪਰਵਾਹੀ ਨਾ ਕਰਾਂ, ਨਹੀਂ ਤਾਂ ਮੇਰੀ ਜਾਨ ਜਿਹੜੀ ਆ ਸੰਸਦ ਵਿੱਚ ਹੈ, ਮੈਨੂੰ ਕੋਈ ਬਚਾਉਣ ਵਾਲਾ ਨਹੀਂ ਹੈ। ਜਦ ਤੱਕ ਇਹੋ ਜਿਹੇ ਹਾਲਾਤ ਕਾਨੂੰਨ ਸਖਤ ਨਹੀਂ ਹੋਣਗੇ, ਉਹਨਾਂ ਦੀ ਇੰਪਲੀਮੈਂਟੇਸ਼ਨ ਕੀ ਹੋਏਗੀ? ਇਹ ਜਿਹੜੀ ਗੱਲ ਹੈ ਨਾ, ਇਹ ਆਮ ਆਦਮੀ ਸੋਚ ਰਿਹਾ, ਇਹ ਆਮ ਬੰਦਾ ਸੋਚ ਰਿਹਾ ਜਿਹਦੇ ਕੋਲ ਖੁਦ ਕੋਲ ਵਹੀਕਲ ਹੈ। ਔਰ ਇਹ ਸਿਰਫ ਟਰੱਕ ਦੇ ਉੱਪਰ ਹੀ ਲਾਗੂ ਨਹੀਂ ਹੈ, ਇਹ ਟੂ ਵੀਲਰ ਤੇ ਵੀ ਲਾਗੂ ਹੈ, ਇਹ ਥ੍ਰੀ ਵੀਲਰ ਤੇ ਵੀ ਲਾਗੂ ਹੈ, ਇਹ ਫੋਰ ਵੀਲਰ ਤੇ ਵੀ ਲਾਗੂ ਹੈ, ਇਹ ਵੱਡੇ ਤੇ ਵੀ ਲਾਗੂ ਹੈ, ਛੋਟੇ ਤੇ ਵੀ ਲਾਗੂ ਹੈ।
ਲਾਗੂ ਤਾਂ ਸਭ ਤੇ ਹੈ, ਪਰ ਜਿਹੜੀ ਪਰੇਸ਼ਾਨੀ 1% ਜਿਹੜੀ ਕੈਟੇਗਰੀ ਹੈ, ਇਹਦਾ ਮਤਲਬ ਜਾਂ ਤਾਂ ਉਹ ਇਸ ਗੱਲ ਨੂੰ ਸਵੀਕਾਰ ਕਰਦੇ ਹੈ ਕਿ ਉਹ ਕੈਟੇਗਰੀ ਸਭ ਤੋਂ ਜ਼ਿਆਦਾ ਗੈਰ ਜ਼ਿੰਮੇਦਾਰ ਹੈ ਇਹੋ ਜਿਹੇ ਮਾਮਲੇ 'ਚ। ਸੜਕਾਂ ਦੇ ਉੱਪਰ ਇੰਨੇ ਬੰਦੇ ਚੱਲਦੇ, ਠੋਕ ਕੇ ਚਲੇ ਜਾਂਦੇ ਆ, ਐਕਸੀਡੈਂਟ ਹੋ ਜਾਂਦਾ, ਰਾਤਾਂ ਧੁੰਦਾਂ ਪਈਆਂ, ਕਿਸੇ ਨੂੰ ਪਤਾ ਨਹੀਂ ਲੱਗਾ ਕੌਣ ਮਰ ਗਿਆ, ਕੌਣ ਬਚ ਗਿਆ, ਕੌਣ ਮਾਰ ਗਿਆ। ਅਸੀਂ ਇਹੋ ਜਿਹੇ ਬਹੁਤ ਕਾਂਡ ਦੇਖੇ ਹੈ ਕਿ ਬੰਦਾ ਇੱਕ ਵਾਰੀ ਹਿੱਟ ਹੋ ਜਾਂਦਾ ਹੈ ਨਾ, ਉਸ ਵਕਤ ਗੱਡੀਆਂ ਚੱਲਦੀਆਂ ਜਾਂਦੀਆਂ, ਸਵੇਰੇ ਪਾਪੜ ਵਰਗਾ ਸੜਕ ਤੋਂ ਨਾ ਖੁਰਪੇ ਨਾਲ ਉਹਨੂੰ ਖੋਜਣਾ ਪੈਂਦਾ ਵਾ, ਤਾਂ ਪਤਾ ਲੱਗਦਾ ਕਿ ਇਹ ਬੰਦੇ ਦਾ ਇਹ ਬੋਡੀ ਸੀ, ਇਹ ਜਿਹੜੀ ਗੱਡੀਆਂ ਥੱਲੇ ਆ ਕੇ ਇਹ ਪਾਪੜ ਬਣ ਚੁੱਕੀ ਹੈ। ਸੋ ਦੇਸ਼ ਦੇ ਕਾਨੂੰਨਾਂ ਦੇ ਵਿੱਚ ਅਗਰ ਕੋਈ ਬਦਲਾਅ ਆਏ ਜਾਂ ਉਹਨਾਂ ਦੇ ਕੋਈ ਬੈਟਰਮੈਂਟ ਲਈ ਕੰਮ ਹੋਏ ਤੇ ਇਹਦਾ ਸਵਾਗਤ ਕੀਤਾ ਜਾਣਾ ਚਾਹੀਦਾ। ਹਾਲਾਂਕਿ ਇਹ ਹਾਲੇ ਲਾਗੂ ਨਹੀਂ ਹੈ। ਇਹ ਲਾਗੂ ਕਰਨ ਵਾਸਤੇ ਤੁਸੀਂ ਆਪਣੇ ਸੁਜੈਸ਼ਨਸ ਦਿਓ। ਜਿਹੜਾ ਇਹ ਦਿੱਲੀ ਮੂੰਹ ਚੱਕ ਕੇ ਤੁਰ ਪੈਣ ਵਾਲੀ ਗੱਲ ਹੈ ਨਾ, ਇਹਨਾਂ ਗੱਲਾਂ ਨਾਲ ਹੁਣ ਕੋਈ ਫਾਇਦਾ ਨਹੀਂ ਹੋਏਗਾ। ਸਾਹਮਣੇ ਇਲੈਕਸ਼ਨ ਹੈ ਤੇ ਇਹਦੇ ਕਰਕੇ ਤੁਸੀਂ ਸਰਕਾਰ ਨੂੰ ਅਗਰ ਸੋਚੋ ਕਿ ਬਲੈਕਮੇਲ ਕਰ ਲੋਗੇ ਤੇ ਇਹ ਗਲਤ ਗੱਲ ਹੈ। ਸਹੀ ਰਾਹ ਅਪਣਾਓ, ਆਪਣਾ ਸੁਜੈਸ਼ਨ ਦਿਓ, ਆਪਣਾ ਡਿਫੈਂਸ ਮਜ਼ਬੂਤ ਕਰਕੇ ਦਿਓ, ਦੱਸੋ ਬਈ ਕੀ ਕੀ ਨਾਲ ਕੀ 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 ਕੀਤਾ ਜਾਵੇ। ਕੀ ਇਹ ਬੰਦੇ ਮਾਰ ਦੇਣ ਦੀ ਤੁਹਾਨੂੰ ਖੁੱਲ੍ਹ ਚਾਹੀਦੀ ਹੈ? ਇਹ ਤਾਂ ਸ਼ਾਇਦ ਨਹੀਂ ਮਿਲ ਪਾਏਗੀ। ਕਾਨੂੰਨ ਬਦਲ ਰਹੇ ਹੈ। ਪਹਿਲਾਂ ਟੈਕਸ ਮੈਨੂਅਲ ਸੀ, ਟੈਕਸ ਮੈਨੂਅਲ ਤੋਂ ਬਹੁਤ ਹਰਾਸ ਸੀ, 17 17 ਟੈਕਸ ਗਏ। ਉਹਨਾਂ ਨੇ GST ਕੀਤੀ, ਪਹਿਲੇ ਪਹਿਲੇ ਤਕਲੀਫ ਹੋਈ, ਹੁਣ ਨਾਰਮਲ ਹੋ ਗਿਆ, ਸਾਰਾ ਫਸਟ ਕਲਾਸ ਚੱਲਦਾ ਪਿਆ ਵਾ। ਉਸੇ ਤਰ੍ਹਾਂ ਇਹ ਜਿਹੜੀ ਪ੍ਰਣਾਲੀ ਹੈ ਨਾ, ਜਿਹੜੀ ਅਪਰਾਧ ਨਾਲ ਜੁੜੀ ਹੋਈ ਹੈ, ਇਹਦੇ ਵਿੱਚ ਵੀ ਬਹੁਤ ਸਾਰੇ ਐਸੇ ਐਕਟ ਹੈ ਜਿਹੜੇ ਫਾਲਤੂ ਦੇ ਹੈ, ਬੇਕਾਰ ਹੈ, ਉਹ ਕੱਢੇ ਜਾ ਰਹੇ ਹੈ ਔਰ ਜਿਨ੍ਹਾਂ ਦੀ ਜ਼ਰੂਰਤ ਹੈ, ਜਿਹੜੇ ਹਿੰਦੁਸਤਾਨੀ ਗਰਾਊਂਡ ਦੇ ਲਿਹਾਜ਼ ਨਾਲ ਜ਼ਰੂਰੀ ਹੈ, ਉਹ ਲਿਆਂਦੇ ਜਾ ਰਹੇ ਹੈ। ਮੈਂ ਤੁਹਾਡੇ ਰੈਫਰੈਂਸ ਲਈ ਦੱਸਦਾ ਸੰਧੂ ਸਾਹਿਬ ਕਿ IPC ਜਿਹੜੀ ਹੈ, ਉਹ ਬੇਸਿਕਲੀ ਕਹੀ ਤਾਂ ਇੰਡੀਅਨ ਪੀਨਲ ਕੋਡ ਜਾਂਦੀ ਹੈ, ਪਰ ਉਸ ਟਾਈਮ ਤੇ ਜਦੋਂ ਲਾਗੂ ਕੀਤੀ ਗਈ ਸੀ, ਉਹ ਆਇਰਲੈਂਡ ਵਾਸਤੇ ਬਣਾ ਚੁੱਕੇ ਸੀ, ਉਹਨੂੰ ਆਇਰਿਸ਼ ਪੀਨਲ ਕੋਡ ਕਿਹਾ ਗਿਆ ਸੀ। ਔਰ ਲਾਰਡ ਮੈਕਾਲੇ ਨੇ ਇਹ ਸੋਚਿਆ ਕਿ ਆਇਰਲੈਂਡ ਵੀ ਜਿਹੜਾ ਵਾ ਉਹ ਅੰਗਰੇਜ਼ ਦੀ ਗੁਲਾਮ ਬਸਤੀ ਹੈ ਔਰ ਹਿੰਦੁਸਤਾਨ ਵੀ ਜਿਹੜੀ ਹੈ ਉਹ ਅੰਗਰੇਜ਼ ਦੀ ਗੁਲਾਮ ਬਸਤੀ ਹੈ। ਚੱਕੋ ਉੱਥੋਂ, ਆਇਰਿਸ਼ ਦੀ ਤਰ੍ਹਾਂ ਇੰਡੀਅਨ ਕਰੋ, ਚੀਪ ਦਿਓ ਉੱਧਰ। ਇਹ ਕਾਪੀ ਪੇਸਟ ਹੋਇਆ ਹੋਇਆ ਕਾਨੂੰਨ ਹੈ। ਇਹ ਸਾਡੇ ਦੇਸ਼ ਦੀ ਮਿੱਟੀ ਦੇ ਨਾਲ ਜੁੜਿਆ ਹੋਇਆ, ਸਾਡੇ ਦੇਸ਼ ਦੇ ਨਿਆਂ ਨਾਲ ਜੁੜਿਆ ਹੋਇਆ। ਇਹ 'ਚ ਕੋਈ ਤੰਤ ਨਹੀਂ ਹੈ। ਸਾਡੇ ਦੇਸ਼ ਵਿੱਚ ਨਿਆਂ ਪ੍ਰਣਾਲੀ ਜਿਹੜੀ ਸੀ, ਉਹ ਇਸ ਕਾਨੂੰਨ ਦੇ ਆਉਣ ਤੋਂ ਪਹਿਲਾਂ, ਇਹਨਾਂ ਕਾਨੂੰਨਾਂ ਦੇ ਆਉਣ ਤੋਂ ਪਹਿਲਾਂ, ਅੰਗਰੇਜ਼ ਦੇ ਆਉਣ ਤੋਂ ਪਹਿਲਾਂ ਬਹੁਤ ਸਟਰੋਂਗ ਹੁੰਦੀ ਸੀ। ਅੱਜ ਉਸ ਨਿਆਂ ਪ੍ਰਣਾਲੀ ਦੀ ਹਫੀ ਹੋਈ ਹੈ। ਲੋਕੀ, ਆਮ ਲੋਕ ਹਫ ਚੁੱਕੇ ਹੈ, ਥੱਕ ਚੁੱਕੇ ਹੈ, ਪਰੇਸ਼ਾਨ ਹੋ ਚੁੱਕੇ ਹੈ। ਨਿੱਕੀ ਜਿਹੀ ਗੱਲ ਕਰਕੇ ਨਿੱਕੇ ਚੱਕਰ ਤੇ ਚੱਕਰ, ਚੱਕਰ ਤੇ ਚੱਕਰ ਜਾਂਦੇ ਆ ਤੇ ਕੋਰਟ 'ਚ ਮਿਲਦਾ ਕੀ ਹੈ? ਤਰੀਕ ਮਿਲਦੀ ਹੈ, ਹੋਰ ਇਨਸਾਫ ਕਿੱਥੇ ਮਿਲਦਾ? ਇਨਸਾਫ ਨੂੰ ਸੁਨਿਸ਼ਚਿਤ ਕਰਨਾ ਹੈ ਤੇ ਕਾਨੂੰਨ ਬਦਲਣੇ ਪੈਣਗੇ, ਬੰਦੇ ਬਦਲ ਕੇ ਥੋੜ੍ਹਾ ਗੱਲ ਬਣੇਗੀ। Thank you very much.